ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਮੈਡੀਕਲ ਭਰਤੀ ਰਹਿਣ ਵਾਲੀ ਹੈ, ਸਿੱਧੀ ਇੰਟਰਵਿਊ ਰਹੂਗੀ, ਬਹੁਤ ਵਧੀਆ ਸੈਲਰੀ ਹੈ ਤੇ ਡਿਟੇਲਡ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਟਾਫ ਨਰਸਾਂ ਦੀਆਂ ਵੈਕੈਂਸੀ ਜਾਰੀ ਹੋਈਆਂ। ਚਾਰ ਇੱਕ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਸਿੱਧੀ ਇੰਟਰਵਿਊ ਹੋਊਗੀ ਇਹਨਾਂ ਪੋਸਟਾਂ ਦੇ ਲਈ। ਵੀਹ ਪੋਸਟਾਂ ਜਾਰੀ ਕੀਤੀਆਂ ਗਈਆਂ, ਅਠਾਈ ਹਜ਼ਾਰ ਰੁਪਏ ਉੱਕਾ ਪੁੱਕਾ ਸੈਲਰੀ ਪਰ ਮੰਥ ਦਿੱਤੀ ਜਾਊਗੀ। ਯੋਗਤਾ ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ full time G N M plus diploma in oncology nursing with two years clinical experience in fifty bedded hospital ਜਾਂ basic or post basic B S c nursing with two years clinical experience in minimum fifty bedded hospital ਇਹਨਾਂ ਵੱਲੋਂ ਮੰਗਿਆ ਗਿਆ ਜੀ। ਤੇ ਕੈਂਡੀਡੇਟ ਇੰਡੀਅਨ ਨਰਸਿੰਗ ਕਾਉਂਸਲ ਤੇ ਪੰਜਾਬ ਸਟੇਟ ਨਰਸਿੰਗ ਕਾਉਂਸਲ ਦੇ ਨਾਲ ਰਜਿਸਟਰਡ ਹੋਣਾ ਚਾਹੀਦਾ ਹੈ। Candidates who have a diploma in nursing oncology and serve the entire bond period will be given relaxation in age by five years. ਤਾਂ ਵੱਖ-ਵੱਖ ਐਕਸਪੀਰੀਐਂਸਸ ਵੀ ਇਹਨਾਂ ਵੱਲੋਂ ਮੰਗੇ ਗਏ ਇਹਨਾਂ ਪੋਸਟਾਂ ਦੇ ਲਈ। ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਜੇਕਰ ਇੰਟਰਵਿਊ ਦੇਣਾ ਚਾਹੁੰਦੇ ਹੋ ਤਾਂ H R D department, third floor, new building, Homi Bhabha Cancer Hospital, Sangrur ਵਿਖੇ ਜਾ ਕੇ ਇੰਟਰਵਿਊ ਦੇ ਸਕਦੇ ਹੋ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ original documents, updated resume, passport size photo, xerox copy of PAN card, Aadhaar card ਤੇ ਤੁਹਾਡੀ ਯੋਗਤਾ ਦੇ ਸਾਰੇ ਦਸਤਾਵੇਜ਼ ਤੇ ਐਕਸਪੀਰੀਅੰਸ ਦੇ ਸਾਰੇ ਸਰਟੀਫਿਕੇਟ ਤੁਸੀਂ ਨਾਲ ਲੈ ਕੇ ਜਾਣੇ ਆ। ਤਾਂ ਇਹ ਜੋ ਪੋਸਟਾਂ ਨੇ ਜੀ, ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹੂਗਾ ਜੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਸਵੇਰੇ ਸਾਢੇ ਨੌ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ। ਬਹੁਤ ਵਧੀਆ ਮੌਕਾ, ਜਿਹੜੇ ਬੇਰੁਜ਼ਗਾਰ ਵੀਰ ਭੈਣ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਇਸ ਤਰ੍ਹਾਂ ਦੀਆਂ ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।